ਉਹਨੂੰ ਕਾਮਯਾਬੀ ਮਿਲੀ ਹੈ ਸਰ ਕੀ ਕਿਹੜਾ ਜਾਂਦੇ ਇਸ ਤਰ੍ਹਾਂ ਜੀ ਅੱਜ ਸਵੇਰ ਕਰੀਬ ਸਵਾ 1 ਵਜੇ ਅਥਰ ਜਵੇਦ ਜੋ ਥਾਈਲੈਂਡ ਤੋਂ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕੀਤੇ ਸੀ ਉੱਥੋਂ ਕਰੀਬ ਸਵਾ 1 ਵਜੇ ਉਹ ਟੈਕਸੀ ਲੈ ਕੇ ਸਟੇਜ ਰੇਲਵੇ ਸਟੇਸ਼ਨ ਅੰਮ੍ਰਿਤਸਰ ਪਹੁੰਚੇ ਇੱਥੋਂ ਜਦੋਂ ਉਹਨਾਂ ਨੂੰ ਟ੍ਰੇਨ ਨਹੀਂ ਮਿਲੀ ਉਹਨਾਂ ਨੇ ਜੰਮੂ ਸ਼੍ਰੀਨਗਰ ਜਾਣਾ ਸੀ ਜਦੋਂ ਇਹਨੂੰ ਟ੍ਰੇਨ ਨਹੀਂ ਮਿਲ ਸਕੀ ਤਾਂ ਇਸਨੇ ਬਾਹਰ ਸਟੇਸ਼ਨ ਤੋਂ ਇੱਕ ਬੈਟਰੀ ਰਿਕਸ਼ਾ ਇੱਕ ਆਦਮੀ ਮਿਲਿਆ ਜਿਸਨੇ ਨੂੰ ਕਿਹਾ ਇਹਨੂੰ ਪੁੱਛਿਆ ਉਹਨੇ ਕਿਹਾ ਕਿ ਟੈਕਸੀ ਚਾਹੀਦੀ ਮੈਨੂੰ ਉਹਨੇ ਕਿਹਾ ਕਿ ਮੈਂ ਤੁਹਾਨੂੰ ਹਾਲਗੇਟ ਵਾਲੇ ਪਾਸੇ ਉੱਥੇ ਟੈਕਸੀ ਮਿਲਦੀ ਆ ਬੰਦੇ ਆਗੇ ਨਾਲ ਨਾਲ ਦਨ ਭੇਜ ਦੇਣਾ ਬਾਹਰ ਦੋ ਬੰਦੇ ਬੈਟਰੀ ਵਾਲੇ ਸੀ ਜਿਨ੍ਹਾਂ ਨੇ ਬੈਟਰੀ ਦੇ ਵਿੱਚ ਬਿਠਾ ਕੇ ਇਹਨੂੰ ਜ਼ਵੇਦ ਨੂੰ ਨਾਲ ਲੈ ਗਏ ਇਹਨੂੰ ਘੁਮਾ ਕੇ ਵੱਲਾ ਮੰਡੀ ਲੈ ਗਏ ਵੱਲਾ ਮੰਡੀ ਜਾ ਕੇ ਇਹਨਾਂ ਨੇ ਉੱਥੇ ਉਹਨੂੰ ਇੱਕ ਜਾਲੀ ਪਿਸਤੌਲ ਇੱਕ ਕਿਰਚ ਜਿਹੜੀ ਦਿਖਾ ਕੇ ਤੇ ਨਾਲ ਉਹਨੂੰ ਕੁੱਟਿਆ ਤੇ ਉਹਦੇ ਕੋਲ ਜਿੰਨੇ ਪੈਸੇ ਸੀ ਡਾਲਰ ਸੀ ਕੈਸ਼ ਸੀ ਉਹਦਾ ਆਧਾਰ ਕਾਰਡ ਉਹਦਾ ਪਰਸ ਈਵਨ ਕਿ ਉਹਦੇ ਪੈਰਾਂ ਦੇ ਜੁੱਤੇ ਵੀ ਅਤੇ ਉਹਦੇ ਜਿਹੜੇ ਕੱਪੜੇ ਵੀ ਉਹ ਵੀ ਇਹਨਾਂ ਨੇ ਉਤਾਰ ਲਏ ਉਤਾਰ ਕੇ ਤੇ ਉਸ ਨੂੰ ਜਿਹੜਾ ਵਾ ਆਪੇ ਉੱਥੇ ਆਪਣੀ ਬੈਟਰੀ ਲੈ ਕੇ ਭੱਜ ਗਿਆ ਜੋ ਇਹ ਜਵੇਦ ਨੇ ਉਸ ਤੋਂ ਰਾਤ ਹੀ ਸਾਡੇ ਜਿਹੜੇ ਵੱੱਲਾ ਪੁਲਿਸ ਨੂੰ ਜਿਹੜੀ ਆ ਸੂਚਨਾ ਦਿੱਤੀ ਸਾਡੇ ਐਸਐਚਓ ਵੱੱਲਾ ਸ੍ਰੀ ਜਤਿੰਦਰ ਸਿੰਘ ਜੀ ਖਹਿਰਾ ਅਤੇ ਇਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਛਲਾਗਾ ਜੋ ਕੰਮ ਕੀਤਾ ਮਾਨਯੋਗ ACP ਸਾਹਿਬ ਸਾਰੇ ਮਨਿੰਦਰ ਸਿੰਘ ਜੀ ਜਿਨ੍ਹਾਂ ਕੋਲ ਇਸ ਦੀ ਸਬਡਿੰਗ ਦੀ ਸੁਪਰਵੀਜ਼ਨ ਇਹਨਾਂ ਦੀ ਵੀ ਨਾਈਟ ਸੁਪਰਵੀਜ਼ਨ ਸੀ ਇਹ ਸਾਰੀ ਟੀਮ ਨੇ ਤੁਰੰਤ ਐਕਸ਼ਨ ਚ ਕਰਦਿਆ ਹੋਇਆ ਪਹਿਲਾ ਸਟੇਸ਼ਨ ਪਹੁੰਚੇ ਸਟੇਸ਼ਨ ਤੋਂ ਆ ਕੇ ਪਤਾ ਕੀਤਾ ਉਸ ਤੋਂ ਬਾਅਦ ਇਹਨਾਂ ਨੇ ਦੋਸ਼ੀਆਂ ਦੀ ਪੈੜ ਨੱਪਦੇ ਹੋਏ ਤਰੀਬ 2 ਘੰਟੇ ਦੇ ਵਿੱਚ ਹੀ ਜਿਹੜੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕਰਕਾ ਰਾਉਂਡ ਅਪ ਕਰਕੇ ਉਹਨਾਂ ਦੇ ਕੋਲੋਂ ਸਾਰਾ ਜਿਹੜਾ ਸਮਾਨ ਆ ਜੋ ਇਹਨਾਂ ਨੇ ਲੁੱਟਿਆ ਸੀ ਜੋ ਖੋਇਆ ਸੀ ਉਹ ਜਿਹੜਾ ਬਰਾਮਦ ਕਰ ਲਿਆ ਜਿਸ ਨੂੰ ਸਮਾਨ ਨੂੰ ਅੱਜ ਜਿਹੜਾ ਦੋਸ਼ੀਆਂ ਦੇ ਅਗੇਂਸਟ ਜਿਹੜੀ ਆ ਮੁਕਦਮਾ ਜਿਹੜਾ ਦਰਜ ਕਰਕੇ ਲੁੱਟ ਖੋਦਾ ਇਹ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਅਤੇ ਉਹਨਾਂ ਕੋਲ ਜਿਹੜਾ ਸਮਾਨ ਲੁੱਟਿਆ ਸੀ ਰਿਕਵਰ ਕਰਕੇ ਜੋ ਮਦਈ ਆ ਉਹਨੂੰ ਮਾਨਯੋਗ ਕਮਿਸ਼ਨਰ ਸਾਹਿਬ ਨੇ ਅੱਜ ਜਿਹੜਾ ਸਮਾਨ ਆ ਆਪਣੇ ਕਰ ਕਮਲਾ ਨਾਲ ਉਮ ਦੇ ਇਹਨੂੰ ਦੇ ਦਿੱਤਾ ਗਿਆ ਤਾਂ ਜੋ ਵਿਚਾਰਾ ਆਪਣੇ ਘਰ ਜੜਾ ਆਪਣੀ ਮੰਜ਼ਲ ਤੇ ਪਹੁੰਚ ਸਕੇ ਜੋ ਸਾਡੀ ਜਿਹੜੀ ਆ ਵੱਲਾ ਪੁਲਿਸ ਨੇ ਬਹੁਤ ਹੀ ਵਧੀਆ ਸ਼ਲਾਗਾ ਜੋ ਕੰਮ ਕੀਤਾ ਅਤੇ ਮਾਨ ਜੋ ਕਮਿਸ਼ਨਰ ਸਾਹਿਬ ਨੇ ਸਾਰੀ ਟੀਮ ਨੂੰ ਜਿਹੜਾ ਸਰਟੀਫਿਕੇਟ ਦੇ ਕੇ ਸਨਮਾਨਤ ਕਰਨ ਬਾਰੇ ਆਰਡਰ ਕੀਤੇ ਨੇ ਮੈਂ ਆਪ ਦੇ ਮਾਧਮ ਰਹੀਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਬੈਟਰੀ ਰਿਕਸ਼ਾ ਨੇ ਇਹਨਾਂ ਦੇ ਉੱਤੇ ਜਿਹੜੇ ਨੰਬਰ ਗਾ ਉਹ ਵੀ ਇਸੇ ਕਰਕੇ ਲਾਏ ਗਏ ਸੀ ਕਿ ਤਾਂ ਜੋ ਕੋਈ ਕਰਾਇਮ ਕਰਦਾ ਤੋ ਉਹ ਟਰੇਸ ਹੋ ਸਕੇ ਇਹ ਜਿਹੜਾ ਵਾ ਸਾਡੀ ਬੱਲਾ ਪੁਲਿਸ ਨੇ ਕੱਲ ਬਹੁਤ ਹੀ ਵਧੀਆ ਕੰਮ ਕਰਕੇ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ ਇਹਨਾਂ ਦੇ ਪਹਿਲਾਂ ਦਾ ਪਰਚਾ ਕੋਈ ਦਰਜ ਨਹੀਂਗਾ ਲੇਕਿਨ ਇਹਨਾਂ ਨੇ ਇਨਟੈਰੋਗੇਸ਼ਨ ਚ ਆਈ ਆ ਕਿ ਇਹਨਾਂ ਦੇ ਨਾਲ ਇੱਕ ਦੋ ਬੰਦੇ ਹੋਰ ਨੇ ਜਿਨ੍ਹਾਂ ਦੇ ਨਾਲ ਪਹਿਲਾਂ ਵੀ ਇਹਨਾਂ ਨੇ ਲੋਕਾਂ ਤੋਂ ਮੋਬਾਈਲ ਅਤੇ ਕੁਝ ਪਹਿਲਾਂ ਵੀ ਉਹਨਾਂ ਕੋ ਪੈਸੇ ਵਗੈਰਾ ਖੋਏ ਨੇ ਜਿਹੜੇ ਆ ਜਿਹੜੇ ਲੋਕਾਂ ਨੇ ਕਈ ਵਾਰ ਹੁੰਦਾ ਬੰਦਾ ਕਾਲੀ ਦੇ ਵਿੱਚ ਉਹ ਜਿਹੜਾ ਪੁਲਿਸ ਰਿਪੋਰਟ ਨਹੀਂ ਕਰਦਾ ਉਹਦੇ ਬਾਰੇ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸਰ ਇਹ ਸ਼ੁਰੂ ਤੋਂ ਈ ਰਿਕਸ਼ਾ ਚਲਾਉਂਦੇ ਸੀ ਜਾਂ ਇਸੇ ਆੜ ਦੇ ਵਿੱਚ ਹੀ ਇਹਨਾਂ ਨੇ ਈ ਰਿਕਸ਼ਾ ਸ਼ੁਰੂ ਕੀਤਾ ਨਹੀਂ ਜੀ ਈ ਰਿਕਸ਼ਾ ਕਿਰਾਏ ਤੇ ਲੈਂਦੇ ਜੀ ਇਹ ਕਿਰਾਏ ਤੇ ਲੈ ਕੇ ਇਹਨਾਂ ਨੇ ਦੇਖੋ ਇੱਥੇ ਦੋ ਚੀਜ਼ਾਂ ਨੇ ਜਿਹੜਾ ਈ ਰਿਕਸ਼ਾ ਦਾ ਜਿਹੜਾ ਕਿਰਾਏ ਦਾ ਈ ਰਿਕਸ਼ਾ ਵਾ ਉਹਦੇ ਤੇ ਰੈੱਡ ਕਲਰ ਦਾ ਨੰਬਰ ਲੱਗਦਾ ਇਹਨਾਂ ਨੇ ਪਿਛਲੇ ਪਾਸੇ ਤੋਂ ਉਹਦਾ ਰੈੱਡ ਕਲਰ ਦਾ ਨੰਬਰ ਮਟਾ ਦਿੱਤਾ ਤੇ ਅਗਲੇ ਪਾਸੇ ਜਿਹੜਾ ਉਹ ਜੈਲੋ ਕਲਰ ਚ ਨੰਬਰ ਲਵਾ ਲਿਆ ਵੱਲਵੇ ਇਹਨਾਂ ਨੇ ਭਲੇਖਾ ਪਾਉਣ ਦੇ ਚੱਕਰ ਦੇ ਵਿੱਚ ਕਿ ਜਿਹੜਾ ਵਾ ਇਹ ਸਾਡਾ ਬੈਟਰੀ ਰਿਕਸ਼ਾ ਜਿਹੜਾ ਫੜਿਆ ਨਾ ਜਾਦਾ ਸਰ ਜਿਹੜੇ ਇਹਨਾਂ ਕੋਲ ਹਥਿਆਰ ਪ੍ਰਮਤ ਹੋਇਆ ਇਹ ਕੀ ਲੈਟਰ ਹੈ ਜਾਂ ਲੀਗਲ ਹੈ ਜਾਂ ਨਹੀਂ ਜੀ ਇਹ ਇੱਕ ਤਾਂ ਖਡਾਉਣਾ ਪਿਸਤੌਲ ਹੈ ਵੇਖਣ ਨੂੰ ਬਿਲਕੁਲ ਪਿਸਤੌਲ ਹੀ ਲੱਗਦਾ ਜੀ ਐਦਾਂ ਲੱਗਦਾ ਕਿ ਜਿੱਦਾਂ origignal ਪਿਸਤੌਲ ਹੁੰਦਾ ਆਮ ਆਦਮੀ ਵੇਖੋ ਪਹਿਚਾਨ ਵੀ ਨਹੀਂ ਸਕਦਾ ਇਹਨੂੰ ਵੇਖਣ ਨੂੰ ਦੇਖੋ ਬਿਲਕੁਲ ਪਿਸਤੌਲ ਹੈ ਇਹ ਮੈਟਲ ਦਾ ਬਣਿਆ ਹੈ ਜਾਂ ਕਿ ਪਲਾਸਟਿਕ ਇਹ ਇਹਦਾ ਜੀ ਮੈਟਲ ਦਾ ਜੀ ਮੈਟਲ ਦਾ ਬਣਿਆ ਹੈ ਪ੍ਰਾਪਰ ਦੇਖੋ ਸਾਰੇ ਲੋਕਲ ਦੇ ਸੁਨੀਕ ਦੇ ਬਾਦ ਦੇ ਨੂੰ ਹੁੰਦੇ ਇਹ ਹੁੰਦੇ ਜੀ ਸੂਲਪੁਰ ਕਲਰ ਦਾ ਜੀ ਇੱਕ ਤੇ ਦੋਵੇਂ ਨੇੜੇ ਨੇੜੇ ਦੇ ਨੇ ਇਹਨਾਂ ਦੀ ਜਿਹੜੀ ਆ ਇਹ ਜਿਹੜੇ ਇੱਥੇ ਕਿਰਾਏ ਦੇ ਬੈਟਰੀ ਰਿਕਸ਼ਾ ਲੈ ਕੇ ਤੇ ਇਸੇ ਯਾਰਡ ਦੇ ਵਿੱਚ ਇਹ ਅਕਸਰ ਜਿਹੜੇ ਇਨਵੈਸਟੀਗੇਸ਼ਨ ਚ ਇਹ ਗੱਲ ਸਾਹਮਣੇ ਆਈ ਆ ਕਿ ਜਿਹੜੇ ਰਾਤ ਦੇ ਟਾਈਮ ਤੇ ਦੋ ਦੋ ਬੈਠ ਕੇ ਚੱਲਦੇ ਆ ਨਾ ਇਹ ਜਿਹੜੇ ਆ ਜਿਹੜੇ ਖਾਸ ਕਰਕੇ ਜਿਹੜੇ ਲੋਕ ਆਪਣੇ ਕਮਾਈ ਵਾਸਤੇ ਆਪਣੇ ਧੀਆਂ ਪੁੱਤ ਬੈਟਰੀ ਚ ਆ ਕੇ ਪਾਲਦੇ ਹੋ ਤਾਂ ਕੱਲੇ ਕੱਲੇ ਹੁੰਦੇ ਆ ਜਿਹੜੇ ਦੋ ਦੋ ਚਲਦੇ ਆ ਉਹ ਵੀ ਜਿਹੜੇ ਆ ਇਨਵੈਸਟੀਗੇਸ਼ਨ ਕਰਨ ਦੀ ਲੋੜ ਹੈ ਸਰ ਇੱਕ ਹੋਰ ਗੱਲ ਹੈ ਕਿ ਜਿਹੜਾ ਕੰਪਲੇਂਟੈਂਸ ਜਿਹੜਾ ਉਹਨੇ ਕੀ ਪਿਆਸ ਕਦੋਂ ਫਿਰ ਰੁਕੀ ਹੋਈ ਹੈ ਕਿ ਨਹੀਂ ਪ੍ਰਾਪਤ ਹੋਈ ਉਹਦੇ ਬਾਰੇ ਨਹੀਂ ਜੋ ਉਹਦੇ ਚ ਡਾਲਰ ਖੋਏ ਹੋਏ ਸੀ ਨਾਲ 7000 ਰੁਪਏ ਸੀ ਉਹਦਾ ਖੋਆ ਉਹ ਜੋ ਵੀ ਉਹਦਾ ਖੋਆ ਸੀ ਆਧਾਰ ਕਾਰਡ ਪੈਨ ਕਾਰਡ ਪਰਸ ਉਹ ਸਾਰਾ ਕੁਝ ਉਹਦਾ ਜਿਹੜਾ ਬਰਾਮਦ ਕਰਕੇ ਉਹਨੂੰ ਅੱਜ سپੁਰਦਾਰੀ ਤੇ ਕੋਰਟ ਤੋਂ ਕਰਵਾ ਕੇ ਮਾਨ ਜੋ ਕਮਿਸ਼ਨਰ ਸਾਹਿਬ ਨੂੰ ਉਹਦੇ ਹੈਂਡਓਵਰ ਕੀਤਾ ਉਹ ਜਗ੍ਹਾ ਨੂੰ ਕੋਈ ਸੀਸੀਟੀਵੀ ਵੀ ਫੇਜ ਤੋਂ ਸਾਹਮਣੇ ਆਈ ਤੇ ਹੋਈ ਹੈਗੀ ਹੈ ਤੇ ਨਹੀਂ ਜੋ ਸਾਰਾ ਇਹ ਜਿਹੜੀ ਹੈ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਕਿਉਂਕਿ ਬਹੁਤ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਨੇ ਜਦੋਂ ਅਸੀਂ ਪ੍ਰੈਸ ਦੇ ਰਾਹੀਂ ਲੀਕਜ ਕਰਦੇ ਨਾ ਉਹ ਕ੍ਰਿਮੀਨਲ ਜਿਹੜਾ ਉਹ ਤੋਂ ਗਾਫ ਫਾਇਦਾ ਚੁੱਕਦੇ ਆ ਅਸੀਂ ਇਸ ਕਰਕੇ ਇਨਵੈਸਟੀਗੇਸ਼ਨ ਕਿੱਦਾਂ ਇਹਨਾਂ ਨੂੰ ਟ੍ਰੇਸ ਕੀਤਾ ਉਹਦੇ ਬਾਰੇ ਅਸੀਂ ਕੋਈ ਪ੍ਰੈਸ ਨੂੰ ਨਹੀਂ ਦੱਸਣਾ ਚਾਹੀਦਾ ਜਿਹੜਾ ਤੁਸੀਂ ਦੱਸਿਆ ਦੂਜੂ ਵਾਲਾ ਜਿਹੜਾ ਚੱਲਦੇ ਆ ਤੁਸੀਂ ਵਾਲੇ ਇਲਾਕੇ ਦੇ ਵਿੱਚ ਕੋਈ ਬਹੁਤ ਖ਼ੌਨਸਾ ਦਾ ਇਲਾਕਾ ਹੈ ਖਾਸ ਕਰਕੇ ਇਸ ਵਾਲਾ ਜਿਹੜਾ ਸਾਰੇ ਸ਼ਹਿਰ ਦੇ ਦੋ ਦੋ ਚਲਦੇ ਉਹਨਾਂ ਨੂੰ ਉਹਨਾਂ ਦੇ ਚੈੱਕ ਕੀਤਾ ਜਾਊਗਾ ਜਾਂ ਬਿਲਕੁਲ ਜੀ ਮਾਨਜੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤ ਕੀਤੀ ਗਈ ਹੈ ਵੀ ਇੱਕ ਤੇ ਜਿਹੜਾ ਸ਼ਹਿਰ ਦੇ ਵਿੱਚ ਕੋ ਅਸੀਂ ਸਾਰੀਆਂ ਬੈਟਰੀ ਦਾ ਆਟੋ ਨੂੰ ਯੂਨੀਕ ਨੰਬਰ ਲਾਇਆ ਜਿਹੜੇ ਇਹਨਾਂ ਨੇ ਵੀ ਦੇਖੋ ਪਿੱਛੋਂ ਨੰਬਰ ਮਟਾਇਆ ਆਪਣਾ ਬੈਕ ਤੋਂ ਇਹਨਾਂ ਨੇ ਨੰਬਰ ਜਿਹੜਾ ਸਾਡਾ ਯੂਨੀਕ ਸੀ ਮਟਾ ਦਿੱਤਾ ਸੀ ਮਾਨਜੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤ ਹੈ ਵੀ ਕੋਈ ਵੀ ਸ਼ਹਿਰ ਦੇ ਵਿੱਚ ਈ ਰਿਕਸ਼ਾ ਜਿਹੜਾ ਕੋ ਯੂਨੀਕ ਨੰਬਰ ਤੋਂ ਬਿਨਾ ਨਹੀਂ ਚੱਲੇਗਾ ਸਾਰਿਆਂ ਨੂੰ ਹਦਾਇਤ ਕੀਤੀ ਗਈ ਹੈ ਵੀ ਆਪਣੇ ਨੰਬਰ ਲਵਾਉਣ ਅੱਜ ਵੀ ਦੇਖੋ ਸਾਰਾ ਸਾਡਾ ਜਿਹੜਾ ਇਹ ਭਰਿਆ ਪਿਆ ਹੋਆ ਸਾਰੇ ਲੋਕ ਜਿਹੜੇ ਨੰਬਰ ਲਵਾਉਣ ਵਾਸਤੇ ਆਏ ਹਾਂ ਉਹ ਧਾਰਾ ਤਹਿਤ ਇਹਨਾਂ ਮਾਮਲਾ ਦਰਜ ਕੀਤਾ ਗਿਆ ਵੀ ਕਿ ਉਹ ਲੋਖਾਈ ਹੈ। ਹਾਂਜੀ ਉਹ ਵੀ ਜੋ ਉਹ ਤੇ ਸਾਰੀਆਂ ਧਾਰਾ ਜਿਹੜੀਆਂ ਜੁਰਮ ਜਿਹੜੇ ਉਹ ਲਗਾਏ ਗਏ। ਸਰ ਜਿਹੜੇ ਮੁੰਡੇ ਨੇ ਇਹਨਾਂ ਨੇ ਉਹ ਕੀਤੀ ਉਹ ਇੰਡੀਅਨ ਦੇ ਆ ਜਾਂ ਵਿਦੇਸ਼ ਤੋਂ ਉਹਦਾ ਨਹੀਂ ਜੋ ਜੰਮੂ ਕਸ਼ਮੀਰ ਦਾ ਰਹਿਣਾ ਬੜਾ ਜੀ ਉਹ ਇੱਥੇ ਆ ਤੁਹਾਨੂੰ ਮਿਲਾ ਵੀ ਦਵਾਂਗਾ। ਸਰ ਕੱਲ ਬੈਟਰੀ ਛਵਾਲਿਆਂ ਨੇ ਫਸ ਦੀ ਬੋਲ ਦਿੱਤੀ ਹੈ ਜੀ। ਉਹਨਾਂ ਦਾ ਕੰਮ ਕਰਨਾ ਜਾਂ ਕਿਤਾ ਕਰਨਾ ਜਾਂ ਉਹ ਸਾਹਿਬ ਕੀ ਕਹਿਣਾ ਚਾਹੁੰਦੇ। ਨਹੀਂ ਜੋ ਤੇ ਬਾਰੇ ਅਸੀਂ ਗੱਲਬਾਤ ਕਰ ਰਹੇ ਹਾਂ ਉਹ ਸਿਰਫ ਇਹੜੇ ਕਿਰਾਏ ਵਾਲੇ ਨੇ ਇਹਨਾਂ ਦੇ ਚਲਾਨ ਹੋਏ ਨੇ। ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹਨ ਨਾਲ ਸਾਡੇ ਡਿਸਕਸ ਚੱਲ ਰਹੀ ਹੈ